ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਪ੍ਰੀ ਪ੍ਰਾਇਮਰੀ ਦੀ ਸਲਾਈਡ ਵਿੱਚੋਂ ਕਹਾਣੀ ਕਰਾਂਗੇ ਉੱਡਣ ਵਾਲਾ ਆਟੋ। ਫਿੱਟ ਫਿੱਟ ਦੇ ਸਨ ਤਿੰਨ ਪਹੀਏ ਅਤੇ ਇੱਕ ਹੈੱਡਲਾਈਟ। ਉਹ ਪੂਰਾ ਦਿਨ ਚੱਲਦਾ ਰਹਿੰਦਾ ਤਾਂ ਫਿੱਟ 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 ਕਰਦਾ ਰਹਿੰਦਾ। ਤਾਂ ਬਿੱਟੂ ਫਿੱਟ ਫਿੱਟ ਨੂੰ ਪਲਾਸਟਿਕ ਦੇ ਫੁੱਲਾਂ ਅਤੇ ਤਸਵੀਰਾਂ ਨਾਲ ਸਜਾ ਕੇ ਰੱਖਦਾ। ਕੌਣ ਸਜਾ ਕੇ ਰੱਖਦਾ ਸੀ? ਬਿੱਟੂ। ਬਿੱਟੂ ਅਤੇ ਫਿੱਟ ਫਿੱਟ ਹਰ ਰੋਜ਼ ਦੀ ਤਰ੍ਹਾਂ ਇੱਕ ਦੁਪਹਿਰ ਬੋਹੜ ਦੇ ਰੁੱਖ ਹੇਠਾਂ ਆਰਾਮ ਕਰ ਰਹੇ ਸੀ। ਕਿੱਥੇ ਆਰਾਮ ਕਰ ਰਹੇ ਸੀ? ਬੋਹੜ ਦੇ ਰੁੱਖ ਹੇਠਾਂ। ਤਾਂ ਦੋਹਾਂ ਨੂੰ ਨੀਂਦ ਆ ਗਈ। ਦੋਹਾਂ ਨੂੰ ਕੀ ਆ ਗਈ? ਨੀਂਦ। ਅਚਾਨਕ ਫਿੱਟ ਫਿੱਟ ਹੈਲੀਕਾਪਟਰ ਵਾਂਗ ਉੱਡਣ ਲੱਗਿਆ। ਨੀਂਦ ਦੇ ਵਿੱਚ ਹੀ ਸਭ ਕੁਝ ਵੇਖ ਰਹੇ ਆ। ਪਲਾਂ ਵਿੱਚ ਉਹ ਹਵਾ ਵਿੱਚ ਪਹੁੰਚ ਗਿਆ। ਉਸ ਦੇ ਖੰਭ ਨਿਕਲ ਆਏ ਤੇ ਉਹ ਨੀਲੇ ਅਸਮਾਨ ਵਿੱਚ ਬਹੁਤ ਖੁਸ਼ ਸੀ। ਪਤਾ ਕਿਉਂ ਖੁਸ਼ ਸੀਗਾ? ਕਿ ਨਾ ਕੋਈ ਟ੍ਰੈਫਿਕ ਆ, ਨਾ ਕੋਈ ਲਾਈਟ, ਬਸ ਸਪੀਡ ਵਧਾ ਕੇ ਉੱਡਿਆ ਜਾ ਰਿਹਾ ਸੀ। ਇਹ ਸਾਰਾ ਕੁਝ ਕਾਹਦੇ ਵਿੱਚ ਵੇਖ ਰਿਹਾ ਸੀ ਉਹ? ਨੀਂਦ ਦੇ ਵਿੱਚ। ਕੁਝ ਹੀ ਸਮੇਂ ਬਾਅਦ ਬਹੁਤ ਸਾਰੇ ਪੰਛੀ ਆ ਗਏ। ਫਿੱਟ ਫਿੱਟ ਬਹੁਤ ਜ਼ਿਆਦਾ ਡਰ ਗਿਆ ਕਿ ਕਿਤੇ ਕਿਸੇ ਪੰਛੀ ਦੇ ਵਿੱਚ ਵੱਜ ਕੇ ਡਿੱਗ ਨਾ ਪਵੇ। ਇੰਨੇ ਨੂੰ ਬਿੱਟੂ ਨੇ ਚਾਬੀ ਲਗਾਈ ਤੇ ਫਿੱਟ ਫਿੱਟ ਨੂੰ ਸਟਾਰਟ ਕੀਤਾ ਤੇ ਫਿੱਟ ਫਿੱਟ ਦੀ ਅੱਖ ਖੁੱਲ੍ਹੀ ਤੇ ਉਸ ਨੇ ਸੁੱਖ ਦਾ ਸਾਹ ਲਿਆ। ਪਤਾ ਕਿਉਂ ਸੁੱਖ ਦਾ ਸਾਹ ਲਿਆ ਸੀ? ਕਿ ਦੁਰਘਟਨਾ ਹੋਣ ਤੋਂ ਬਚਾਅ ਹੋ ਗਿਆ। ਪਹਿਲਾਂ ਉਸ ਨੂੰ ਲੱਗਦਾ ਸੀ ਵੀ ਇੰਨੀ ਸਪੀਡ ਦੇ ਵਿੱਚ ਕਿਤੇ ਮੈਂ ਕਿਸੇ ਦੇ ਵਿੱਚ ਹੀ ਨਾ ਵੱਜਾਂ, ਹੈ ਨਾ, ਕੋਈ ਨੁਕਸਾਨ ਨਾ ਹੋ ਜੇ। ਤਾਂ ਜਦੋਂ ਉਸ ਦੀ ਅੱਖ ਖੁੱਲ੍ਹੀ, ਉਸ ਨੇ ਸੁੱਖ ਦਾ ਸਾਹ ਲਿਆ ਕਿ ਦੁਰਘਟਨਾ ਹੋਣ ਤੋਂ ਬਚਾਅ ਹੋ ਗਿਆ। ਉਹਨੇ ਸੋਚਿਆ ਸੀ ਕਿ ਕਿਤੇ ਮੈਂ ਸੱਚਮੁੱਚ ਹੀ ਉੱਡੀ ਜਾਂਦਾ ਹਾਂ, ਪਰ ਹੈਗਾ ਸਾਰਾ ਕੁਛ ਨੀਂਦ ਦੇ ਵਿੱਚ ਹੀ ਸੀ। ਤਾਂ ਉਸ ਨੇ ਆਸ-ਪਾਸ ਧਿਆਨ ਨਾਲ ਵੇਖਿਆ ਤਾਂ ਉਹ ਸੜਕ 'ਤੇ ਹੀ ਸੀ। ਤਾਂ ਬਹੁਤ ਸਾਰੀਆਂ ਗੱਡੀਆਂ ਵੀ ਨਾਲ ਸੀ। ਇਹ ਸੀ ਬੱਚਿਓ ਉੱਡਣ ਵਾਲਾ ਆਟੋ, ਜਿਹੜੀ ਆਪਾਂ ਕਹਾਣੀ ਅੱਜ ਸੁਣਾਈ ਆ। ਤੇ ਤੁਹਾਨੂੰ ਕਹਾਣੀ ਕਿਵੇਂ ਲੱਗੀ ਬੱਚਿਓ? ਜ਼ਰੂਰ ਤੁਸੀਂ ਇਸ ਕਹਾਣੀ ਨੂੰ ਸੁਣ ਕੇ ਯਾਦ ਕਰਿਓ। ਬਾਏ ਬਾਏ ਬੇਟਾ।